ਸਾਡੇ ਭਗਵੰਤ ਮਾਨ ਜੀ ਜਿਹੜੇ ਨੰਗਲ ਡੈਮ ਜਾ ਕੇ ਸਿੱਧਾ ਕਲੀਅਰ ਕੱਟ ਕਹਿੰਦੇ ਆ ਵੀ ਲੈ ਇੱਥੇ ਬੈਠੇ ਆ, ਨੱਕੇ ਤਾਂ ਤੁਸੀਂ ਵੱਢ ਕੇ ਦਿਖਾਓ। ਆਹ ਤਾਂ ਹੋਈ ਨਾ ਪੰਜਾਬ ਵਾਲੀ ਗੱਲ। ਇਦੋਂ ਪਹਿਲਾਂ ਤਾਂ ਮਤਲਬ ਪਾਣੀਆਂ ਨੂੰ ਲੈ ਕੇ ਵੱਡੀ ਵੱਡੀ ਜਿਹੜੀ ਹੁਣ ਤੱਕ ਪੋਲਿਟਿਕਸ ਹੋਈ ਹੈ, ਸੋ ਉਹਦੀ ਮੈਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੀ ਹਾਂ। ਕਲੀਅਰ ਕੱਟ ਸਟੈਂਡ ਆ, ਪੰਜਾਬ ਦਾ ਪਾਣੀ ਪੰਜਾਬ ਕੋਲੇ ਰਹੂਗਾ, ਇਹਦੀ ਇੱਕ ਵੀ ਬੂੰਦ ਕਿਸੇ ਵੀ ਸੂਬੇ ਨੂੰ ਨਹੀਂ ਦਿੱਤੀ ਜਾਊਗੀ। ਦੇਖੋ, ਜਦੋਂ ਮੈਨੂੰ ਇੱਕ ਗੱਲ ਯਾਦ ਆ ਕਿ ਹਰ ਪਿੰਡ ਦੇ ਵਿੱਚੋਂ, ਹਰ ਘਰ ਦੇ ਵਿੱਚੋਂ ਵਿਰਲਾਪ ਤਕਰੀਬਨ ਨਿਕਲ ਕੇ ਆਉਂਦਾ ਸੀ ਜਦੋਂ ਅਸੀਂ ਸਰਕਾਰ ਬਣਾਉਣ ਦੀ ਗੱਲ ਕਰਦੇ ਸੀਗੇ, ਤਾਂ ਪੂਰੇ ਪੰਜਾਬ ਦਾ ਇੱਕ ਹਰ ਪਿੰਡ ਦੇ ਵਿੱਚੋਂ, ਹਰ ਮੈਂ ਵਾਰਡ ਦੇ ਵਿੱਚੋਂ ਵੀ ਜੇ ਗੱਲ ਕਰਾਂ ਤਾਂ ਸ਼ਹਿਰਾਂ ਦੇ ਵਿੱਚੋਂ ਇੱਕ ਆਮ ਆਵਾਜ਼ ਸੀਗੀ ਕਿ ਪੰਜਾਬ ਦੇ ਲੋਕ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣਗੇ। ਖੈਰ ਬਣਾਈ, 92 ਸੀਟਾਂ ਦੇ ਕੇ ਬੜੀ ਹੁੰਮ ਹੁਮਾ ਕੇ ਬਣਾਈ ਆ, ਪਰ ਉਹਨਾਂ ਦੇ ਨਾਲ ਇੱਕ ਵਾਅਦਾ ਕੀਤਾ ਸੀਗਾ ਕਿ ਪੰਜਾਬ 'ਚੋਂ ਨਸ਼ਾ ਖਤਮ ਕਰਾਂਗੇ। ਤੇ ਮੈਂ ਇਸ ਗੱਲ ਲਈ ਆਪਣੀ ਸਰਕਾਰ ਦਾ ਧੰਨਵਾਦ ਕਰਦੀ ਹਾਂ, ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦੀ ਹਾਂ, ਭਗਵੰਤ ਮਾਨ ਜੀ ਦਾ ਧੰਨਵਾਦ ਕਰਦੀ ਹਾਂ ਵੀ ਜਿਹੜੇ ਇਸ ਯੁੱਧ ਨਸ਼ਿਆਂ ਵਿਰੁੱਧ ਨੂੰ, ਇਹ ਸਾਰੀ ਜਿਹੜੀ ਹੈਗੀ ਆ ਇਹਨੂੰ, ਇਸ ਮੁਹਿੰਮ ਨੂੰ ਇਸ ਲੈਵਲ ਤੱਕ ਲੈ ਕੇ ਜਾ ਰਹੇ ਨੇ ਜਿਹੜਾ ਅੱਜ ਤੱਕ ਕਦੇ ਕਿਸੇ ਸਰਕਾਰ ਨੇ ਨਹੀਂ ਕੀਤਾ। ਖੈਰ ਕਰਨਾ ਵੀ ਕਿਉਂ ਸੀ, ਕਿਉਂਕਿ ਪੰਜਾਬ ਨੂੰ ਜੇ ਨਸ਼ਿਆਂ ਦੀ ਦੇਣ, ਜੇ ਪੰਜਾਬ 'ਚ ਨਸ਼ੇ ਆਏ ਨਹੀਂ ਤਾਂ ਮੈਂ ਇਹ ਕਹੂੰਗੀ ਕਿ ਉਹਨਾਂ ਪੁਰਾਣੀਆਂ ਸਰਕਾਰਾਂ ਕਰਕੇ, ਪੁਰਾਣੀਆਂ ਪਾਰਟੀਆਂ ਕਰਕੇ ਆਏ ਨੇ ਤੇ ਅੱਜ ਪੰਜਾਬ ਦੀ ਇਹ ਹਾਲਤ ਨਹੀਂ ਹੋਣੀ ਸੀ। ਸੋ ਹਰ ਲੈਵਲ ਤੇ ਸਾਡਾ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਪੂਰੀ ਤਰ੍ਹਾਂ ਲੱਗਿਆ ਹੋਇਆ ਹੈ ਕਿ how to break the chain, ਉਹਨਾਂ ਦਾ ਨੈਕਸਸ ਤੋੜ ਕੇ ਉਹਨਾਂ ਦੀਆਂ ਚੇਨ ਬ੍ਰੇਕ ਡਾਊਨ ਕਰਕੇ ਔਰ ਅਵੇਅਰਨੈਸ ਪ੍ਰੋਗਰਾਮ ਨੇ ਜਿਹੜੇ ਉਹ ਪਿੰਡਾਂ 'ਚ ਰੱਖੇ ਜਾ ਰਹੇ ਨੇ। ਔਰ ਖਾਸ ਕਰਕੇ ਜਿਹੜਾ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਲੋਕ ਨਸ਼ੇ ਤੇ ਲੱਗ ਗਏ ਉਹਨਾਂ ਨੂੰ ਬਚਾਉਣਾ ਉਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਤੇ ਉਹਨਾਂ ਨੂੰ ਬਚਾਉਣ ਦੇ ਲਈ ਰਿਹੈਬਿਲੇਸ਼ਨ ਸੈਂਟਰ ਜਿਹੜੇ ਨੇ ਉਹਨਾਂ ਤੇ ਕੰਮ ਕੀਤਾ ਜਾ ਰਿਹਾ ਤੇ ਕਿਵੇਂ ਜਿਹੜੇ ਨਸ਼ਾ ਛੁਡਾਊ ਕੇਂਦਰ ਨੇ ਉਹਨਾਂ ਨੂੰ ਅੱਗੇ ਲੈ ਕੇ ਵਧੀਏ ਤਾਂ ਕਿ ਅਸੀਂ ਆਪਦੇ ਪੰਜਾਬ ਦੀ ਜਵਾਨੀ ਜਿਹੜੀ ਨਸ਼ੇ ਤੇ ਲੱਗੀ ਉਹਨੂੰ ਸੰਭਾਲ ਸਕੀਏ। ਯਾਨੀ ਕਿ ਇੱਕ ਇਹ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਬਣਦੀ ਹੈ।
ਜਿਹੜੀ 31 ਤਰੀਕ ਹੈ ਡੈਡਲਾਈਨ ਦਿੱਤੀ ਗਈ ਹੈ, ਲੱਗਦਾ 31 ਤਰੀਕ ਤੱਕ ਨਸ਼ਾ ਸਾਰਾ ਖਤਮ ਹੋ ਜਾਣਾ?
ਮੈਨੂੰ ਇੱਕ ਗੱਲ ਦੱਸੋ ਜੀ, ਇਦੋਂ ਪਹਿਲਾਂ ਕਦੇ ਕਿਸੇ ਨੇ ਜ਼ਰੂਰਤ ਕੀਤੀ ਸੀ ਕਦੇ ਕਿਸੇ ਸਰਕਾਰ ਨੇ ਕਿ ਉਹ ਕਿਸੇ ਦਾ ਘਰ ਢਵਾ ਦੇ, ਕਿਸੇ ਤੇ ਬਲਡੋਜ਼ਰ ਚਲਾ ਦੇ? ਸਰਕਾਰਾਂ ਤਾਂ ਬਕਾਉਂਦੀਆਂ ਰਹੀਆਂ ਨੇ ਨਸ਼ੇ। ਮੈਂ ਤਾਂ ਇਹ ਕਹੂੰਗੀ ਆ ਪੰਜਾਬ ਜਿਹੜੀ ਦਲਦਲ ਦੇ ਵਿੱਚ ਅੱਜ ਫਸ ਗਿਆ ਕਿ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਦੇ ਤਹਿਤ ਪੂਰਾ ਯਤਨ ਸਦਕਾ, ਮਤਲਬ ਪੰਜਾਬ ਦਾ ਹਰ ਹੰਬਲਾ ਲੈ ਕੇ, ਹਰ ਉਸ ਵਰਗ ਨੂੰ ਨਾਲ ਲੈ ਕੇ ਜੇ ਅਸੀਂ ਤੁਰੇ ਹੋਏ ਆ, ਤੇ ਮੈਂ ਕਹੂੰਗੀ ਕਿ ਉਹਨਾਂ ਨੇ ਜੇ ਕੰਡੇ ਬੀਜੇ ਆ ਉਹ ਅੱਜ ਅਸੀਂ ਚੁੱਕ ਰਹੇ ਹਾਂ। ਸੋ ਇੰਨੀ ਜ਼ਰੂਰਤ ਕਦੇ ਕਿਸੇ ਨੇ ਨਹੀਂ ਕੀਤੀ, ਪਰ ਸਦਕੇ ਆਮ ਆਦਮੀ ਪਾਰਟੀ ਦੇ ਜਿਹੜਾ ਸਾਡਾ ਪੰਜਾਬ ਚਾਹੁੰਦਾ ਸੀਗਾ, ਜਿਹੜੇ ਸਾਡੇ ਬਜ਼ੁਰਗ ਮਾਂ-ਬਾਪ ਚਾਹੁੰਦੇ ਸੀ, ਜਿਨ੍ਹਾਂ ਦੀਆਂ ਪੀੜ੍ਹੀਆਂ ਖਤਮ ਹੋ ਗਈਆਂ, ਉਹ ਇਹ ਸੁਪਨਾ ਵੇਖ ਰਹੇ ਸੀ ਕਿ ਕੋਈ ਸਰਕਾਰ ਆਵੇ ਤੇ ਜਿਹੜੀ ਸਰਕਾਰ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾ ਸਕੇ। ਸੋ ਸਰਕਾਰ ਇੰਨੇ ਕੁ ਸੁਹਿਰਦ ਤਰੀਕੇ ਦੇ ਨਾਲ ਲੱਗੀ ਹੋਈ ਹੈ ਕਿ ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ। ਜੇ ਕਿਤੇ ਵੀ ਲੱਗਦਾ ਕਿ ਕੋਈ ਨਸ਼ੇ ਦਾ ਵਪਾਰ ਕਰ ਰਿਹਾ, ਕੋਈ ਨਸ਼ੇ ਦਾ ਤਸਕਰ ਆ, ਤਾਂ ਉਹਦੇ ਨਾਲ ਕੋਈ ਲਿਹਾਜ਼ ਨਹੀਂ। ਉਹਨੂੰ ਇੱਥੋਂ ਤੱਕ ਦੇ ਆਰਡਰ ਆ ਕਿ ਉਹਨੂੰ ਫਿਰ ਪੰਜਾਬ ਵਰਗੀ ਸਟੇਟ 'ਚ ਰਹਿਣ ਦੀ ਕੋਈ ਥਾਂ ਨਹੀਂ।
ਜੇ ਪਾਣੀ ਦੀ ਗੱਲ ਕਰੀਏ, ਪਾਣੀ ਦੇ ਮੁੱਦਿਆਂ ਨੂੰ ਲੈ ਕੇ ਜਿਹੜਾ ਹਰਿਆਣਾ ਸਰਕਾਰ ਨੇ ਪਾਣੀ ਦਿੱਤਾ ਜਾ ਰਿਹਾ, ਉਹਦੇ ਵਾਸਤੇ ਮੀਟਿੰਗਾਂ ਬੁਲਾਈਆਂ ਜਾ ਰਹੀਆਂ, ਕੀ ਕਹਿਣਾ ਚਾਹੁੰਦੇ?
ਮੈਂ ਕਹਿੰਦੀ ਹਾਂ ਜੀ, ਮੈਂ ਦੇਖੋ ਇਹ ਵੀ 5 ਸਾਲ ਉਹ ਸੀ ਜਦੋਂ ਮੇਰੀ ਸਰਕਾਰ ਨਹੀਂ ਸੀ, ਤੇ 5 ਸਾਲ ਮੈਂ ਬੀਇੰਗ ਇਨ ਆਪੋਜੀਸ਼ਨ ਪਾਣੀਆਂ ਦੇ ਮੁੱਦੇ ਤੇ ਸਿਰਫ ਸਿਆਸਤ ਦੇਖੀ ਹੈ। ਆ ਨਸ਼ਿਆਂ ਦੀ ਵੀ ਗੱਲ ਕਰਕੇ ਹਟੇ ਹੋ, ਇਹ ਤੇ ਵੀ ਸਿਆਸਤ ਦੇਖੀ, ਪਰ ਕਲੀਅਰ ਕੱਟ ਸਟੈਂਡ ਪਾਣੀਆਂ ਦੇ ਮੁੱਦੇ ਤੇ ਮੈਨੂੰ ਇਹ ਦੱਸੋ ਵੀ ਅੱਜ ਤੱਕ ਕਦੇ ਕਿਸੇ ਨੇ ਨਹੀਂ ਲਿਆ। ਤੇ ਮੈਂ ਆਮ ਆਦਮੀ ਪਾਰਟੀ, ਕੱਲ੍ਹ ਹੀ ਸਾਡੇ ਅਰਵਿੰਦ ਕੇਜਰੀਵਾਲ, ਸਾਡੇ ਭਗਵੰਤ ਮਾਨ ਜੀ ਜਿਹੜੇ ਨੰਗਲ ਡੈਮ ਜਾ ਕੇ ਸਿੱਧਾ ਕਲੀਅਰ ਕੱਟ ਕਹਿੰਦੇ ਆ ਵੀ ਲੈ ਇੱਥੇ ਬੈਠੇ ਆ, ਨੱਕੇ ਤੇ ਤੁਸੀਂ ਵੱਢ ਕੇ ਦਿਖਾਓ। ਆਹ ਤਾਂ ਹੋਈ ਨਾ ਪੰਜਾਬ ਵਾਲੀ ਗੱਲ। ਇਦੋਂ ਪਹਿਲਾਂ ਤਾਂ ਮਤਲਬ ਪਾਣੀਆਂ ਨੂੰ ਲੈ ਕੇ ਵੱਡੀ ਵੱਡੀ ਜਿਹੜੀ ਹੁਣ ਤੱਕ ਪੋਲਿਟਿਕਸ ਹੋਈ ਹੈ, ਸੋ ਉਹਦੀ ਮੈਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੀ ਹਾਂ। ਕਲੀਅਰ ਕੱਟ ਸਟੈਂਡ ਆ, ਪੰਜਾਬ ਦਾ ਪਾਣੀ ਪੰਜਾਬ ਕੋਲੇ ਰਹੂਗਾ, ਇਹਦੀ ਇੱਕ ਵੀ ਬੂੰਦ ਕਿਸੇ ਵੀ ਸੂਬੇ ਨੂੰ ਨਹੀਂ ਦਿੱਤੀ ਜਾਊਗੀ।
ਜੇਕਰ ਨਸ਼ਿਆਂ ਦੀ ਕਰੀਏ ਤਾਂ ਨਸ਼ਾ ਤਸਕਰ ਫੜੇ ਤੇ ਜਾਂਦੇ, ਪਰ ਕੋਈ ਨਾ ਕੋਈ ਸਿਆਸੀ ਲੀਡਰ ਜਾਂ ਕੋਈ ਲੋਕਲ ਲੀਡਰ ਉਹਨਾਂ ਨੂੰ ਛੁਡਾਉਣ ਵਾਸਤੇ ਚਲਾ ਜਾਂਦਾ ਹੈ।
ਨਹੀਂ, ਐਸਾ ਕੁਝ ਨਹੀਂ ਹੈ। ਮੈਂ ਪੰਜਾਬ ਪੁਲਿਸ ਨੂੰ I really salute to them ਕਿ ਜਿਹੜੇ ਤਨਦੇਹੀ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ ਇਸ ਵਾਰੀ। ਸੋ ਜੇ ਕਿਤੇ ਮਾੜਾ ਮੋਟਾ ਆਉਂਦਾ ਹੋਣਾ ਤਾਂ ਉਹਦੇ 'ਚ ਪਿੰਡ ਲੈਵਲ ਤੇ ਕਈ ਵਾਰੀ ਕੋਈ ਚੀਜ਼ਾਂ ਹੋ ਜਾਂਦੀਆਂ ਹੋਣਗੀਆਂ, ਪਰ ਜਿੱਥੇ ਕਲੀਅਰ ਕੱਟ ਆ ਕਿ ਇਹ ਨਸ਼ੇ ਦਾ ਵਪਾਰ ਕਰਦਾ, ਨਸ਼ੇ ਦਾ ਤਸਕਰ ਆ, ਤਾਂ ਕੋਈ ਲਿਹਾਜ਼ ਨਹੀਂ।